ਮਿਲਟਸ ਦੇ ਵਿੱਚ ਆ ਗਏ ਮੱਕੀ, ਬਾਜਰਾ, ਜੌਂ, ਕੰਗਣੀ, ਕੁਟਕੀ, ਕੋਦਰਾ, ਫਿਰ ਮੱਡਲ, ਇਹ ਕਾਫੀ ਚੀਜ਼ਾਂ ਵਿੱਚ ਆਉਂਦੀਆਂ ਨੇ ਜਿਹੜੀਆਂ ਮਿਲਟਸ ਵਿੱਚ ਆਉਂਦੀਆਂ ਨੇ।
ਤੁਸੀਂ ਕਦੋਂ ਤੋਂ ਕਰ ਰਹੇ ਹੋ ਔਰ ਹੋਰ ਕੀ ਕੀ ਉਗਾ ਰਹੇ ਹੋ?
ਅਸੀਂ ਮਤਲਬ 2 ਕੁ ਸਾਲ ਤੋਂ ਤੇ ਕਰ ਰਹੇ ਹਾਂ ਆਪਣੇ ਘਰ ਵਾਸਤੇ ਹੀ। ਹੁਣ ਇਸ ਵਾਰ ਥੋੜ੍ਹਾ ਜਿਹਾ ਅਸੀਂ ਰਕਬਾ ਵਧਾਇਆ ਕਿ ਥੋੜ੍ਹਾ ਅੱਗੇ ਮਾਰਕੀਟਿੰਗ ਕਰਕੇ ਦੇਖਾਂਗੇ ਆਪਣੇ ਲੈਵਲ ਤੇ।
ਦਾਲਾਂ 'ਚ ਕੀ ਕੀ
ਹਾਂ, ਦਾਲਾਂ ਵਿੱਚ ਇੱਥੇ ਬਿਜਾਈ ਕੀਤੀ ਅਸੀਂ ਛੋਲੇ, ਚਿੱਟੇ ਛੋਲੇ ਬੀਜੇ ਨੇ, ਥੋੜ੍ਹੇ ਕਾਲੇ ਛੋਲੇ ਨੇ, ਤੇ ਸਾਈਡ ਤੇ ਮਸਰ ਲਗਾਏ ਨੇ, ਕੋਨਿਆਂ ਵਿੱਚ ਅਲਸੀ ਲਗਾਈ ਆ।
ਕਿਉਂਕਿ ਸਰਕਾਰ ਲਗਾਤਾਰ ਕਹਿ ਰਹੀ ਹੈ ਕਿ ਰਿਵਾਇਤੀ ਫਸਲਾਂ ਛੱਡ ਕੇ ਇਹੋ ਜਿਹੀਆਂ ਫਸਲਾਂ ਅਪਣਾਓ।
ਇਹਦਾ ਮੇਨ ਕਾਰਨ ਤਾਂ ਮੰਡੀਕਰਨ ਹੀ ਹੈ ਜੀ। ਮੰਡੀਕਰਨ ਦੇ ਕਰਕੇ ਹੁਣ ਹਰ ਜ਼ਿਮੀਂਦਾਰ ਨੂੰ ਹੁੰਦਾ ਹੈ, ਇੰਨੀ ਫਸਲ ਬੀਜ ਲਾਂਗੇ, ਕਿੱਥੇ ਲੈ ਕੇ ਜਾਵਾਂਗੇ, ਕਿਹਨੂੰ ਵੇਚਾਂਗੇ, ਕਿਉਂਕਿ ਹਰ ਜ਼ਿਮੀਂਦਾਰ ਜਿਹੜਾ ਘਰ ਬੈਠ ਕੇ ਕਿਲੋ ਕਿਲੋ, 2-2 ਕਿਲੋ ਚੀਜ਼ ਨਹੀਂ ਵੇਚ ਸਕਦਾ। ਉਹ ਸੋਚਦਾ ਕਣਕ ਝੋਨੇ ਵਾਂਗੂ ਮੈਂ ਇਕੱਠੀ ਜਾ ਕੇ ਮੰਡੀ 'ਚ ਸੇਲ ਕਰਕੇ ਆਪਣਾ ਪੂਰਾ ਰਕਮ ਲੈ ਕੇ ਆ ਸਕਦਾ।
ਤੁਹਾਡੀ ਫਸਲ ਦੀ ਸੇਲ ਕਿੱਦਾਂ ਹੁੰਦੀ ਹੈ?
ਅਸੀਂ ਤਾਂ ਫਿਰ ਪਹਿਲਾਂ ਤਾਂ ਆਪਣੇ ਲਈ ਕਰਦੇ ਸੀ, ਹੁਣ ਥੋੜ੍ਹਾ ਥੋੜ੍ਹਾ ਜਿਵੇਂ ਲੋਕਾਂ ਨੂੰ ਪਤਾ ਹੈ ਕਿ ਇੱਕ ਔਰਗੈਨਿਕ ਆ, ਇੱਕ ਘਰ ਦੀ ਖੇਤੀ ਕੀਤੀ ਆ, ਥੋੜ੍ਹੀ ਜਿਹਨਾਂ ਲੋਕਾਂ ਨੂੰ ਪਤਾ ਹੈ, ਥੋੜ੍ਹੀ ਥੋੜ੍ਹੀ ਕਰਕੇ ਸਾਡੇ ਕੋਲ ਲੈ ਜਾਂਦੇ ਨੇ।
ਵੱਡੀਆਂ ਵੱਡੀਆਂ ਕੰਪਨੀਆਂ ਪੈਕ ਕਰਕੇ ਮਿਲਟਸ ਵੇਚਦੀਆਂ ਔਰ ਕਾਫੀ ਮਾਰਕੀਟ ਹੈ ਇਹਦੀ, ਦਾਲਾਂ ਦੀ, ਔਰਗੈਨਿਕ ਦਾਲਾਂ ਦੀ ਵੀ ਕਾਫੀ ਮਾਰਕੀਟ ਹੈ। ਲੱਗਦਾ ਕਿ ਜੇ ਸਰਕਾਰ ਕੁਝ ਕਰੇ, ਪ੍ਰੈਫਰ ਕਰੇ ਇਹਨੂੰ, ਮੰਡੀਕਰਨ ਕਰੇ ਤੇ ਕੁਝ ਫਰਕ ਪੈ ਸਕਦਾ ਵਾ?
ਬਹੁਤ ਫਰਕ ਪੈ ਸਕਦਾ ਜੀ। ਹੁਣ ਵੱਡੀਆਂ ਵੱਡੀਆਂ ਕੰਪਨੀਆਂ ਦੇਖੋ, ਆਫਟਰ ਆਲ ਉਹ ਵੀ ਤਾਂ ਜ਼ਿਮੀਂਦਾਰਾਂ ਕੋਲ ਲੈ ਕੇ ਜਾਂਦੀਆਂ ਨੇ ਬਹੁਤ ਘੱਟ ਮਾਰਜਨ ਤੇ। ਜਿਵੇਂ ਮੰਨ ਲਓ ਕੋਈ ਦਾਲ ਦਾ ਮੰਨ ਲਓ ਸਪੋਜ਼ ਕਰੋ ਰੇਟ ਕੋਈ 100 ਰੁਪਇਆ ਪਰ ਕੇਜੀ ਆ, ਉਹ ਜ਼ਿਮੀਂਦਾਰ ਕੋਲ 20, 25, 30 ਰੁਪਏ ਲੈ ਜਾਣਗੇ ਤੇ ਜਾ ਕੇ ਆਪਣੀ ਬ੍ਰਾਂਡ ਲਗਾ ਕੇ ਉਹਦੀ ਪੈਕਿੰਗ ਕਰਕੇ ਉਸ ਤੇ ਮੋਟਾ ਮੁਨਾਫਾ ਕਮਾ ਜਾਂਦੇ ਨੇ, ਜ਼ਿਮੀਂਦਾਰ ਨੂੰ ਕੁਛ ਨਹੀਂ ਮਿਲਦਾ।
ਮਿਹਨਤ ਦੀ ਗੱਲ ਕਰੀਏ ਤੇ ਇਹ ਜਿਹੜੀਆਂ ਮਿਲਟਸ ਹੈ ਔਰ ਦਾਲਾਂ ਦੀ ਖੇਤੀ ਹੈ, ਇਹਦੇ 'ਚ ਕਿੰਨੀ ਕੁ ਮਿਹਨਤ ਹੈ?
ਮਿਹਨਤ ਕਾਫੀ ਘੱਟ ਆਉਂਦੀ ਹੈ। ਮਿਹਨਤ ਇਹਦੇ 'ਚ ਸਿਰਫ ਕੋਈ ਪਾਣੀ ਦੀ ਇੰਨੀ ਲੋੜ ਨਹੀਂ, ਦੇਖਭਾਲ ਦੀ ਲੋੜ ਨਹੀਂ ਕਰਨੀ ਪੈਂਦੀ, ਇੱਕ ਦੋ ਗੁਡਾਈ ਕਰਨੀ ਪੈਂਦੀ ਹੈ ਬਸ। ਮਿਹਨਤ ਉਹਦੇ ਨਾਲੋਂ ਘੱਟ ਹੈ ਕਣਕ ਝੋਨੇ ਨਾਲੋਂ।
ਔਰ ਸੀਜ਼ਨ?
ਸੀਜ਼ਨ ਮਤਲਬ ਹੁਣ ਬਿਜਾਈ ਕੀਤੀ ਹੈ ਜੀ ਅਸੀਂ ਮਿਲਟਸ ਦੀ, ਕੋਈ 20-25 ਦਿਨ ਹੋਏ ਆ ਤੇ ਆਪਣੇ ਮਾਰਚ ਦੇ ਵਿੱਚ ਜਾ ਕੇ ਇਹਦੀ ਕਟਾਈ ਹੋ ਜਾਏਗੀ।
ਸਾਲ 'ਚ ਕਿੰਨੀ ਫਸਲ ਦੇ ਸਕਦੇ, ਕਿੰਨੀ ਵਾਰੀ ਫਸਲ?
ਤਿੰਨ ਫਸਲ ਆਰਾਮ ਨਾਲ ਸਾਲ 'ਚ ਲੈ ਸਕਦੇ ਆ।
ਤਿੰਨ ਫਸਲ।
ਤਿੰਨ ਫਸਲ ਆਰਾਮ ਨਾਲ ਲੈ ਸਕਦੇ ਆ।
ਤੇ ਕੀ ਲੱਗਦਾ ਕਿ ਸਰਕਾਰ ਨੂੰ ਕਿੱਦਾਂ ਦੀ ਤਰਜੀਹ ਦੇਣੀ ਚਾਹੀਦੀ ਹੈ, ਕਿੱਦਾਂ ਦਾ ਕੰਮ ਕਰਨਾ ਚਾਹੀਦਾ ਇਹਨੂੰ ਵਧਾਉਣ ਲਈ, ਇਹਦੇ ਰਕਬੇ ਨੂੰ ਵਧਾਉਣ ਲਈ, ਕਿਸਾਨਾਂ ਨੂੰ ਇੱਧਰ
ਦੇਖੋ, ਸਰਕਾਰ ਕਾਫੀ ਮਦਦ ਕਰ ਰਹੀ ਹੈ, ਐਵੇਂ ਨਹੀਂ ਕਹਿ ਸਕਦੇ, ਕਿਉਂਕਿ ਉੱਥੋਂ ਇੰਪਲੀਮੈਂਟਸ ਵਗੈਰਾ ਮਿਲ ਜਾਂਦੇ ਨੇ, ਇਹਦੇ ਬੀਜ ਵੀ ਮਿਲ ਜਾਂਦੇ ਨੇ, ਸਰਟੀਫਾਈਡ ਸ਼ੁੱਧ ਬੀਜ ਵਧੀਆ ਮਿਲ ਜਾਂਦੇ ਨੇ। ਸਿਰਫ ਥੋੜ੍ਹੀ ਕਮੀ ਆ ਤੇ ਮਾਰਕੀਟਿੰਗ ਦੀ ਕਮੀ ਆ, ਮੰਡੀਕਰਨ ਦੀ ਕਮੀ ਆ। ਥੋੜ੍ਹਾ ਸਰਕਾਰ ਉਹਦੇ ਵੱਲ ਧਿਆਨ ਦੇ ਦੇ ਤੇ ਇਹਦੇ ਵਿੱਚ ਇਹਦੇ ਵਰਗੀ ਕੋਈ ਚੀਜ਼ ਨਹੀਂ ਆ। ਲੋਕੀ ਆਪਣੇ ਆਪ ਹੀ ਕਣਕ ਝੋਨੇ ਦੇ ਫਸਲੀ ਚੱਕਰ ਨੂੰ ਛੱਡ ਕੇ ਇਹ ਮਿਲਟਸ ਵਗੈਰਾ ਵੱਲ ਜਾਂ ਦਾਲਾਂ ਵੱਲ ਜ਼ਰੂਰ ਆਉਣਗੇ।
ਤੁਹਾਡੇ ਬਾਰੇ ਕਿਹਾ ਜਾਂਦਾ ਕਿ 14-15 ਸਾਲ ਤੋਂ ਤੁਸੀਂ ਔਰਗੈਨਿਕ ਕਣਕ ਵਗੈਰਾ ਵੀ, ਝੋਨਾ ਵਗੈਰਾ ਵੀ ਉਗਾ ਰਹੇ ਹੋ। ਹਾਂ। ਉਹਦੇ ਵਿੱਚ ਕੀ ਅੱਗੋਂ ਹੈਗੀ ਹੈ ਮਾਰਕੀਟ ਦੀ?
ਉਹਦੇ ਵਿੱਚ ਮਾਰਕੀਟ ਉਹੀ ਹੈ ਜੀ, ਜਿਵੇਂ ਅਸੀਂ ਮਤਲਬ ਔਰਗੈਨਿਕ ਕਰਾਂਗੇ, ਉਹਦੇ ਵਿੱਚ ਪ੍ਰੋਡਕਸ਼ਨ ਘੱਟ ਜਾਂਦੀ ਹੈ, 30-35% ਪ੍ਰੋਡਕਸ਼ਨ ਘੱਟ ਹੋ ਜਾਂਦੀ ਹੈ। ਉਹ ਫਿਰ ਜੇ ਘੱਟ ਹੋਈ ਹੈ ਫਸਲ, ਉਹਦੇ ਵਾਸਤੇ ਫਿਰ ਜਿਹੜਾ ਔਰਗੈਨਿਕ ਫਸਲ ਆ ਕੋਈ, ਤੇ ਉਹਦਾ ਰੇਟ ਤੇ ਥੋੜ੍ਹਾ ਜ਼ਿਆਦਾ ਚਾਹੀਦਾ ਹੈ ਮਾਰਕੀਟ ਨਾਲੋਂ, ਉਹ ਨਹੀਂ ਮਿਲਦਾ, ਉਹ ਨਹੀਂ, ਝਾੜ ਘੱਟ ਜਾਂਦਾ। ਉਹਦੇ ਜੇ ਰੇਟ ਵੱਧ ਮਿਲੇਗਾ ਤਾਂ ਫਿਰ ਥੋੜ੍ਹਾ ਕਵਰ ਹੋ ਜਾਏਗਾ ਜ਼ਿਮੀਂਦਾਰ ਦੀ ਸਾਰੀ ਕਮਾਈ ਦਾ ਸਾਧਨ ਠੀਕ ਰਹੇਗਾ। ਤੇ ਜੇ ਮਤਲਬ ਸੇਮ ਰੇਟ ਉਹੀ ਚੱਲੇਗਾ, ਉਹੀ ਚੱਲੇਗਾ, ਫਿਰ ਜ਼ਿਮੀਂਦਾਰ ਆਟੋਮੈਟਿਕਲੀ ਸਪਰੇਅ ਕਰੇਗਾ ਕਰੇਗਾ।
ਜਿੱਦਾਂ ਅੱਜ ਕਿਹਾ ਜਾਂਦਾ ਕਿ ਸਮੇਂ ਦੀ ਜ਼ਰੂਰਤ ਹੈ ਆਰਗੈਨਿਕ ਖੇਤੀ, ਆਰਗੈਨਿਕ ਆਟਾ, ਦਾਲਾਂ ਹੋ ਗਈਆਂ, ਮਤਲਬ ਚੌਲ ਹੋ ਗਏ, ਤੇ ਜੇ ਸਰਕਾਰ ਮੰਡੀਕਰਨ ਇਹਦਾ ਵੱਖਰਾ ਕਰੇ, ਥੋੜਾ ਰੇਟ ਆਰਗੈਨਿਕ ਦਾ ਵੱਖਰਾ ਮਿਲੇ, ਤੇ ਲੱਗਦਾ ਕਿ ਕੁਝ ਫਾਇਦਾ ਹੋ ਸਕਦਾ ਔਰ ਕਿਸਾਨ ਵੀ ਇਸ ਵੱਲ?
ਬਿਲਕੁਲ ਬਿਲਕੁਲ ਫਾਇਦਾ ਹੋਏਗਾ ਜੀ। ਜਦੋਂ ਮੰਡੀਕਰਨ ਵਿੱਚ ਰੇਟ, ਜੇ ਆਰਗੈਨਿਕ ਫਸਲ ਦਾ ਰੇਟ ਜ਼ਿਆਦਾ ਮਿਲ ਜਾਏਗਾ ਤੇ ਜ਼ਿਮੀਂਦਾਰ ਆਪਣੇ ਆਪ ਉੱਧਰ ਜਾਏਗਾ, ਮਤਲਬ ਆਰਗੈਨਿਕ ਵੱਲ ਜਾਏਗਾ, ਫਿਰ ਸਪਰੇਆਂ ਘੱਟ ਕਰੇਗਾ। ਕੀ ਲੋੜ ਹੈ ਕਿਸੇ ਨੂੰ ਜਾਂ ਸਪਰੇਅ ਕਰਨ ਦੀ ਜਾਂ ਮਤਲਬ ਲੇਬਰ ਕਰਨ ਦੀ? ਜ਼ਿਆਦਾ ਲੇਬਰ ਸਪਰੇਅ ਵਾਲੀ
Chemicals use।
Chemical use ਕਰਨਾ ਪਏਗਾ, ਐਕਸਟਰਾ ਪੈਸੇ ਖਰਚਣੇ ਪੈਣਗੇ। ਕਿਉਂ ਖਰਚੇਗਾ ਕੋਈ? ਆਟੋਮੈਟਿਕਲੀ ਉਹ ਖਤਮ ਹੋ ਜਾਏਗਾ ਸਾਰਾ ਕੁਝ ਜਿਹੜਾ ਕੈਮੀਕਲ ਸਪਰੇਅ ਹੁੰਦਾ।